ਗੁਰੂ ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ। ਅੱਠ ਮਹੀਨੇ ਲੰਮਾ ਘੇਰਾ ਪਾਇਆ ਸਰਕਾਰ ਨੇ। ਹੁਣ ਇੱਥੇ ਇੱਕ ਚੀਜ਼ ਸੋਚਣ ਵਾਲੀ ਆ, ਗੁਰੂ ਗੋਬਿੰਦ ਸਿੰਘ ਦੀ ਸਾਰਿਆਂ ਨਾਲ ਦੁਸ਼ਮਣੀ, ਇੱਕ ਬੰਨੇ ਉਹ ਗੁਰੂ ਆ ਤੇ ਅਗਲੇ ਅੱਠ ਮਹੀਨੇ ਲੰਮਾ ਘੇਰਾ ਪਾ ਕੇ ਬਹਿ ਗਏ, ਇਹਦਾ ਮਤਲਬ ਗੁਰੂ ਦੀ ਬਣਦੀ ਨਹੀਂ ਹੋਣੀ ਕਿਸੇ ਨਾਲ। ਕੋਈ ਕਾਰਨ ਤੇ ਹੈਗਾ ਹੀ ਆ ਨਾ, ਐਵੇਂ ਤੇ ਕਿਸੇ ਦੇ ਘਰ ਨੂੰ ਘੇਰਾ ਪੈਂਦਾ, ਕੋਈ ਲਾਗ ਡਾਟ ਹੋਊਗੀ, ਕੋਈ ਵੱਟ ਬੰਨੇ ਦਾ ਰੌਲਾ ਹੋਊਗਾ, ਕੋਈ ਪੈਸੇ ਧੇਲੇ ਦਾ ਰੌਲਾ ਹੋਊਗਾ, ਜਿਹਦੇ ਕਰਕੇ ਗੁਰੂ ਦੇ ਘਰ ਨੂੰ ਅੱਠ ਮਹੀਨੇ ਲੰਮਾ ਘੇਰਾ ਪਾਇਆ। ਉਹਦਾ ਕਾਰਨ ਲੱਭਣਾ ਹੋਵੇ ਤੇ ਸਾਨੂੰ ਆਪਣੇ ਵੱਲ ਝਾਤੀ ਮਾਰਨੀ ਪਊਗੀ। ਸਭ ਤੋਂ ਵੱਡਾ ਕਾਰਨ ਆ ਅਸੀਂ ਅਸੀਂ ਭਾਰਤ ਵਰਸ਼ ਦੇ ਉਹ ਪਛੜੇ ਹੋਏ ਲੋਕ ਆ ਜਿਨ੍ਹਾਂ ਨੇ ਸਦੀਆਂ ਦੀ ਗੁਲਾਮੀ ਹੰਢਾਈ ਆ। ਅਸੀਂ ਭਾਰਤ ਵਰਸ਼ ਦੇ ਉਹ ਪਛੜੇ ਹੋਏ ਲੋਕ ਸਾਂ ਜਿਨ੍ਹਾਂ ਨੂੰ ਇੱਥੋਂ ਦੇ ਉੱਚ ਜਾਤੀ ਆਪਣੀ ਜੁੱਤੀ 'ਚ ਪਾਣੀ ਪਿਆਉਂਦੇ ਹੁੰਦੇ ਸੀ। ਅਸੀਂ ਭਾਰਤ ਵਰਸ਼ ਦੇ ਉਹ ਬੰਦੇ ਹਾਂ ਜਿਨ੍ਹਾਂ ਨੂੰ ਕੋਈ ਆਪਣੇ ਚੌਂਕਿਆਂ ਤੇ ਨਹੀਂ ਚੜ੍ਹਨ ਦਿੰਦਾ, ਖੂਹਾਂ ਤੇ ਪਾਣੀ ਨਹੀਂ ਪੀਣ ਦਿੰਦਾ ਹੁੰਦਾ। ਪੱਗ ਬੰਨਣੀ ਤੇ ਬੜੀ ਦੂਰ ਦੀ ਗੱਲ ਆ, ਧਰਤੀ ਤੋਂ ਫੁੱਟ ਦੋ ਫੁੱਟ ਉੱਚੀ ਚੌਂਕੀ ਰੱਖ ਕੇ ਅਸੀਂ ਬੰਦੇ ਨਹੀਂ ਬਹਿ ਸਕਦੇ। ਹੁਣ ਲੜਾਈ ਇੱਥੇ ਇਹ ਪਈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਬਸ ਆਹ ਜਿਹੜੇ ਲੋਕ ਆ ਜਿਹੜੇ ਸਦੀਆਂ ਤੋਂ ਕੁੱਟ ਖਾ ਰਹੇ ਆ, ਇਹਨਾਂ ਲੋਕਾਂ ਦੀ ਮੈਂ ਬਾਂਹ ਫੜਨੀ ਆ। ਸਰਕਾਰ ਨੇ ਸਿੱਧਾ ਚੈਲੰਜ ਕਰਕੇ ਆਖਿਆ ਗੁਰੂ ਗੋਬਿੰਦ ਸਿੰਘ ਨਤੀਜੇ ਬਹੁਤ ਮਾੜੇ ਹੋਣਗੇ। ਮਹਾਰਾਜ ਨੇ ਆਖਿਆ ਬਾਪੂ ਤੇ ਮੇਰਾ ਸ਼ਹੀਦ ਹੋ ਗਿਆ, ਵੱਧ ਤੋਂ ਵੱਧ ਪੁੱਤ ਵੀ ਸ਼ਹੀਦ ਹੋ ਜਾਣਗੇ, ਇਸ ਤੋਂ ਵੱਧ ਤੇ ਕੁਝ ਨਹੀਂ ਨਾ ਹੋਣ ਲੱਗਾ। ਹੁਣ ਇਹ ਦੁਨੀਆ ਦੀ ਬੜੀ ਵੱਡੀ ਸੱਚਾਈ ਆ, ਗੁਰੂ ਕਲਗੀਧਰ ਪਾਤਸ਼ਾਹ ਦੇ ਚਾਰੇ ਪੁੱਤ ਸ਼ਹੀਦ ਹੋਏ ਆ। ਇਹਦੀ ਗੁਰੂ ਗੋਬਿੰਦ ਸਿੰਘ ਨੂੰ ਕੋਈ ਭੁੱਲ ਨਹੀਂ ਸੀ। ਮਹਾਰਾਜ ਨੂੰ ਪਹਿਲਾਂ ਪਤਾ ਸੀ ਜਦੋਂ ਧਰਮੀ ਬਣ ਕੇ ਮਾੜੇ ਲੋਕਾਂ ਦੀ ਬਾਂਹ ਫੜੀਏ ਤੇ ਜਿਹੜੇ ਵੱਡੇ ਲੋਕ ਆ ਉਹ ਸੱਚ ਨੂੰ ਕੁਚਲਣ ਵਾਸਤੇ, ਦਬਾਉਣ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੇ ਆ। ਮਹਾਰਾਜ ਨੂੰ ਪਹਿਲਾਂ ਪਤਾ ਸੀ ਨਤੀਜੇ ਆ ਹੋਣੇ ਆ। ਹੁਣ ਜ਼ੋਰ ਲੱਗਾ ਵਾ ਸਾਰਿਆਂ ਦਾ ਕਿ ਗੁਰੂ ਗੋਬਿੰਦ ਸਿੰਘ ਦਾ ਸਿਰ ਇੱਥੋਂ ਇੱਥੇ ਕਰਨਾ ਵਾ। ਬਸ ਇੱਕ ਵਾਰੀ ਖਲੋ ਕੇ ਗੁਰੂ ਗੋਬਿੰਦ ਸਿੰਘ ਕਹਦੇ ਵੀ ਬਸ ਮੈਂ ਮੰਨਦਾ ਹਾਰ। ਕਿੰਨਾ ਜ਼ੋਰ ਲੱਗਾ, ਔਰੰਗਜ਼ੇਬ ਆ ਗਿਆ, ਵਜ਼ੀਰ ਖਾਂ ਆ ਗਿਆ, ਕੁੱਲ ਹਿੰਦੂ ਬਾਈ ਧਾਰ ਦੇ ਰਾਜੇ ਜ਼ੋਰ ਲਾ ਕੇ ਮਰ ਗਏ। ਸ਼ਰੀਕੇ ਭਾਈਚਾਰੇ ਚੋਂ ਵੀ ਬੰਦਿਆਂ ਨੇ ਜ਼ੋਰ ਲਾ ਲਿਆ, ਪਰ ਗੁਰੂ ਗੋਬਿੰਦ ਸਿੰਘ ਦਾ ਸਿਰ ਇੱਥੋਂ ਇੱਥੇ ਨਹੀਂ ਕੀਤਾ ਜਾ ਸਕਿਆ। ਚਾਹੇ ਬਾਪੂ ਦੀ ਸ਼ਹਾਦਤ ਹੋਈ, ਸਿਰ ਤਾਂ ਵੀ ਨਹੀਂ ਝੁਕਿਆ। ਅਨੰਦਪੁਰ ਦਾ ਘੇਰਾ ਪੈਂਦਾ ਵਾ, ਸਿਰ ਤਾਂ ਵੀ ਨਹੀਂ ਝੁਕਦਾ। ਸਰਸਾ ਦਾ ਕੰਢਾ ਆਉਂਦਾ ਵਾ, ਸਿਰ ਤਾਂ ਵੀ ਨਹੀਂ ਝੁਕਦਾ। ਵੱਡੇ ਪੁੱਤਾਂ ਦੀਆਂ ਲਾਸ਼ਾਂ ਵੇਖੀਆਂ, ਸਿਰ ਤਾਂ ਵੀ ਨਹੀਂ ਝੁਕਿਆ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਖਬਰ ਸੁਣੀ, ਸਿਰ ਤਾਂ ਵੀ ਨਹੀਂ ਝੁਕਿਆ। ਗੁਰੂ ਗੋਬਿੰਦ ਸਿੰਘ ਦਾ ਸਿਰ ਦੁਨੀਆ ਤੇ ਸਿਰਫ ਇੱਕ ਵਾਰੀ ਝੁਕ ਸਕਿਆ।
ਸਿਰਫ ਇੱਕ ਵਾਰ। ਉਦਾਂ ਨਹੀਂ ਝੁਕਾ ਸਕਿਆ ਕੋਈ, ਉਹ ਵੀ ਆਪਣੀ ਮਰਜ਼ੀ ਨਾਲ ਝੁਕਾਇਆ ਨੰਦੇੜ ਦੀ ਧਰਤੀ ਤੇ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਦੇ ਕੇ ਤੇ ਮਹਾਰਾਜ ਨੇ ਮੱਥਾ ਟੇਕ ਕੇ ਆਖਿਆ, ਆਗਿਆ ਭਈ ਅਕਾਲ ਪੁਰਖ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਨੇ ਲੜਾਈ ਲੜੀ ਆ ਤੁਹਾਡੀ ਤੇ ਸਾਡੀ। ਗੁਰੂ ਦੀ ਕੋਈ ਲੜਾਈ ਨਹੀਂ ਸਿਸਟਮ ਦੇ ਨਾਲ, ਨਾ ਔਰੰਗਜ਼ੇਬ ਨਾਲ ਲੜਾਈ ਆ, ਨਾ ਬਾਈ ਧਾਰ ਦੇ ਰਾਜਾ ਨਾਲ ਲੜਾਈ ਆ। ਲੜਾਈ ਤੁਹਾਡੀ ਤੇ ਸਾਡੀ ਗੁਰੂ ਗੋਬਿੰਦ ਸਿੰਘ ਨੇ ਅੱਗੇ ਹੋ ਕੇ ਲੜੀ ਆ, ਅੱਗੇ ਹੋ ਕੇ। ਸਰਕਾਰ ਨੇ ਤੇ ਮਹਾਰਾਜ ਨੂੰ ਬੜੀ ਸੋਹਣੀ ਆਫਰ ਦਿੱਤੀ, ਮਹਾਰਾਜ ਚੁੱਪ ਕਰਕੇ ਲੰਗਰ ਲੱਗੇ ਆ, ਚੜਾਵੇ ਚੜਨ ਡਏ ਆ, ਗੱਫੇ ਖੁੱਲੇ ਆਉਣ ਡਏ, ਨਿਆਣੇ ਸੈੱਟ ਕਰੋ ਚੁੱਪ ਕਰਕੇ, ਤੁਸੀਂ ਇਹਨਾਂ ਲੋਕਾਂ ਮਗਰ ਕੀ ਲੈਣਾ? ਤੇ ਜੇ ਅੱਜ ਵਰਗਾ ਕੋਈ ਸਾਧ ਬਾਬਾ ਹੁੰਦਾ ਤੇ ਫਿਰ ਉਹਨੇ ਗੱਫੇ ਹੀ ਲੈਣੇ ਸੀ ਨਾ। ਤੱਕੜੀ ਵਾਲੇ ਆ ਗਏ, ਉਹਨਾਂ ਕੋ ਵੀ ਮੋਟੇ ਨੋਟ, ਝਾੜੂ ਵਾਲੇ ਆ ਗਏ, ਉਹਨਾਂ ਕੋ ਵੀ ਫੜ ਲੈਣੇ ਸੀ, ਪੰਜੇ ਵਾਲੇ ਆ ਗਏ, ਉਹਨਾਂ ਕੋ ਵੀ ਚੁੱਕੀ ਜਾਣੇ ਸੀ। ਡੇਰਾ ਵੱਡਾ, ਗੱਡੀਆਂ ਵੱਡੀਆਂ, ਤਾਮ ਝਾਮ, ਖਲਾਰਾ ਬਹੁਤ ਜ਼ਿਆਦਾ, ਤੇ ਡੇਰੇ ਦੇ ਨਾਂ ਦੇ ਨਿਆਣੇ ਸੈੱਟ ਕਰਨੇ ਸੀ, ਕੌਮ ਲਈ ਥੋੜਾ ਕੁ ਕਰਨਾ ਸੀ ਉਹਨਾਂ ਨੇ। ਤੇ ਜੇ ਅੱਜ ਦਾ ਜੇ ਗੁਰੂ ਗੋਬਿੰਦ ਸਿੰਘ ਦੀ ਨੀਤੀ ਅੱਜ ਦੇ ਬਾਬਿਆਂ ਵਰਗੀ ਹੁੰਦੀ ਤੇ ਭਾਰਤ ਵਰਸ਼ ਨੇ ਜੁੱਤੀਆਂ ਖਾਂਦੇ ਹੋਣਾ ਸੀ ਅੱਜ ਤੱਕ। ਮਹਾਰਾਜ ਨੇ ਡੇਰਾ ਨਹੀਂ ਵਧਾਇਆ, ਖਲਾਰਾ ਨਹੀਂ ਵਧਾਇਆ, ਪੁੱਤਾਂ ਵਾਸਤੇ ਕੱਖ ਨਹੀਂ ਜੋੜ ਕੇ ਵਿਖਾਇਆ, ਜੋ ਮਰਜ਼ੀ ਕਰ ਸਕਦਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ। ਕੀ ਨਹੀਂ ਸੀ ਕਰ ਸਕਦਾ? ਚਾਰ ਪੁੱਤ ਸੀ, ਜਿੱਡੀ ਮਰਜ਼ੀ ਪ੍ਰਾਪਰਟੀ ਜਾਇਦਾਦ, ਅੱਜ ਤੱਕ ਅਰਬਾਂ ਰੁਪਈਆ ਇਕੱਠਾ ਹੋਇਆ ਹੋਣਾ ਸੀ, ਪਰ ਉਹ ਗੁਰੂ ਗੋਬਿੰਦ ਸਿੰਘ ਸੀ ਜਿਹਦਾ ਸਾਨੀ ਕੋਈ ਨਹੀਂ ਸੀ ਹੈਗਾ। ਐਵੇਂ ਥੋੜਾ ਵਿਦਵਾਨ ਨੇ ਆਖਿਆ, ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਗੁਰੂ ਗੋਬਿੰਦ ਸਿੰਘ ਕੀ ਉਹ ਕਮ ਹੈ। ਧਰਤੀ ਦਾ ਕਾਗਜ਼ ਬਣਾ ਦਿਓ, ਸਾਰੇ ਰੁੱਖਾਂ ਦੀਆਂ ਕਲਮਾਂ ਬਣਾ ਦਿਓ, ਸੱਤ ਸਮੁੰਦਰਾਂ ਦਾ ਪਾਣੀ ਸ਼ਾਹੀ ਬਣਾ ਦਿਓ। ਮੇਰੇ ਹਿਸਾਬ ਨਾਲ ਸੱਤ ਸਮੁੰਦਰਾਂ ਦਾ ਸਿਆਹੀ ਮੁੱਕ ਮੁੱਕ ਸਕਦੀ ਹੈ, ਪਾਣੀ ਮੁੱਕ ਸਕਦਾ ਹੈ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿਫਤ ਨਹੀਂ ਮੁੱਕ ਸਕਦੀ, ਨਹੀਂ ਮੁੱਕ ਸਕਦੀ। ਕੋਈ ਦੁਨੀਆ ਦਾ ਬੰਦਾ ਜ਼ੋਰ ਲਾ ਕੇ ਮਰ ਜਾ, ਆਖੇ ਮੈਂ ਗੁਰੂ ਗੋਬਿੰਦ ਸਿੰਘ ਦਾ ਅੰਤ ਪਾ ਜਾਵਾਂ, ਗੁਰੂ ਗੋਬਿੰਦ ਸਿੰਘ ਦੀ ਵਡਿਆਈ ਦਾ ਅੰਤ ਨਹੀਂ ਪਾਇਆ ਜਾ ਸਕਦਾ।